ਅੱਜ ਸਾਰੀ ਦੁਨੀਆ ਜਦੋਂ ਗਲੋਬਲ ਵਾਰਮਿੰਗ ਦੀ ਗੱਲ ਕਰਦੀ ਹੈ, ਭਾਵ ਕਿ ਦੁਨਿਆਵੀ ਪੱਧਰ ਉੱਤੇ ਲਗਾਤਾਰ ਵੱਧ ਰਹੇ ਤਾਪਮਾਨ, ਧਰਤੀ ਉੱਤੇ ਵੱਧ ਰਹੀ ਗਰਮੀ ਅਤੇ ਇਸੇ ਤਰ੍ਹਾਂ ਬ੍ਰਹਿਮੰਡ ਦੇ ਵਿੱਚ ਗਰਮੀ ਕਰਕੇ ਜੋ ਨੁਕਸਾਨ ਹੋ ਰਹੇ ਨੇ, ਉਹਨਾਂ ਦੀ ਗੱਲ ਚਾਰੇ ਪਾਸੇ ਹੋ ਰਹੀ ਹੈ। ਅੱਜ ਦੇ ਹੀ ਦਿਨ ਉੱਨੀ ਮਾਰਚ ਦੇ ਦਿਨ ਇੱਕ ਮਹਾਨ ਸਾਇੰਸਦਾਨ ਦਾ ਜਨਮ ਹੋਇਆ, ਜਿਨ੍ਹਾਂ ਨੇ ਇਸ ਪੂਰੀ ਪ੍ਰਣਾਲੀ ਨੂੰ, ਭਾਵ ਕਿ ਧਰਤੀ ਨੂੰ ਗਰਮੀ ਦੇ ਲੱਗ ਰਹੇ ਸੇਕ ਅਤੇ ਇਸ ਦੇ ਕਾਰਨਾਂ ਬਾਰੇ ਦੱਸਿਆ ਸੀ। ਇਹ ਸਾਇੰਸਦਾਨ ਸਨ ਮੈਕਸੀਕੋ ਦੇਸ਼ ਦੇ ਰਹਿਣ ਵਾਲੇ ਡਾਕਟਰ ਮਾਰੀਓ ਮੋਲੀਨਾ, ਜਿਨ੍ਹਾਂ ਨੇ ਕਈ ਸਾਲ ਇਸ ਬੰਨੇ ਲਗਾਤਾਰ ਖੋਜ ਕੀਤੀ ਅਤੇ ਇਹਨਾਂ ਸਾਰੇ ਰਹੱਸਾਂ ਨੂੰ ਦੁਨੀਆ ਦੇ ਮੂਹਰੇ ਲਿਆਂਦਾ ਅਤੇ ਦੁਨੀਆ ਨੂੰ ਚੌਕੰਨੇ ਵੀ ਕੀਤਾ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਵਿੱਚ ਆਓ ਜਾਣਦੇ ਹਾਂ ਡਾਕਟਰ ਮਾਰੀਓ ਮੋਲੀਨਾ ਦੀ ਇਸ ਮਹਾਨ ਦੇਣ ਬਾਰੇ। ਸਾਡੇ ਗ੍ਰਹਿ ਧਰਤੀ ਦੇ ਆਸ-ਪਾਸ ਜਿਹੜੀ ਓਜ਼ੋਨ ਲੇਅਰ ਮੌਜੂਦ ਹੈ, ਜੋ ਧਰਤੀ ਨੂੰ ਖਤਰਨਾਕ ਕਿਰਨਾਂ ਤੋਂ ਬਚਾਉਂਦੀ ਹੈ, ਉਸ ਨੂੰ ਮਨੁੱਖੀ ਹਰਕਤਾਂ ਕਰਕੇ ਪਿਛਲੇ ਸਾਲਾਂ ਦੌਰਾਨ ਲਗਾਤਾਰ ਨੁਕਸਾਨ ਪਹੁੰਚ ਰਿਹਾ ਹੈ ਅਤੇ ਇਹ ਲੇਅਰ ਜਾਂ ਕਹਿ ਲਓ ਕਿ ਸੁਰੱਖਿਆ ਛਤਰੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਹੀ ਹੈ ਅਤੇ ਇਸੇ ਅਹਿਮ ਕੁਦਰਤੀ ਅਤੇ ਬ੍ਰਹਿਮੰਡ ਦੇ ਵਾਕਿਆਤ ਨੂੰ ਖੋਜ ਜ਼ਰੀਏ ਦੁਨੀਆ ਦੇ ਸਾਹਮਣੇ ਲਿਆਂਦਾ ਸੀ ਡਾਕਟਰ ਮਾਰੀਓ ਮੋਲੀਨਾ ਨੇ। ਉਹਨਾਂ ਦੀ ਇਸ ਵੱਡੀ ਖੋਜ ਦੀ ਅਹਿਮੀਅਤ ਇਸੇ ਗੱਲੋਂ ਸਮਝੀ ਜਾ ਸਕਦੀ ਹੈ ਕਿ ਇਸ ਤੱਥ ਨੂੰ ਦੁਨੀਆ ਦੇ ਸਾਹਮਣੇ ਲਿਆਉਣ ਬਦਲੇ ਸੰਨ ਉੱਨੀ ਸੌ ਪਚਾਨਵੇਂ ਦੇ ਵਿੱਚ ਉਹਨਾਂ ਨੂੰ ਕੈਮਿਸਟਰੀ ਦੇ ਖੇਤਰ ਵਿੱਚ ਨੋਬਲ ਪ੍ਰਾਈਜ਼ ਨਾਲ ਸਨਮਾਨਿਆ ਗਿਆ। ਡਾਕਟਰ ਮਾਰੀਓ ਮੋਲੀਨਾ ਨੇ ਆਪਣੇ ਸਾਥੀ ਖੋਜਕਰਤਾਵਾਂ ਅਤੇ ਸਾਇੰਸਦਾਨਾਂ ਦੇ ਨਾਲ ਮਿਲ ਕੇ ਵਰ੍ਹਿਆਂ ਦੀ ਖੋਜ ਤੋਂ ਬਾਅਦ ਇਸ ਚੀਜ਼ ਦਾ ਪਤਾ ਲਾਇਆ ਕਿ ਕਿਵੇਂ ਵਾਤਾਵਰਨ ਅਤੇ ਚੌਗਿਰਦੇ ਦੇ ਵਿੱਚ ਮੌਜੂਦ ਖਤਰਨਾਕ ਕੈਮੀਕਲ ਧਰਤੀ ਦੀ ਓਜ਼ੋਨ ਪਰਤ ਨੂੰ ਕਮਜ਼ੋਰ ਕਰ ਰਹੇ ਨੇ ਅਤੇ ਇਸ ਵਰਤਾਰੇ ਦੇ ਕਰਕੇ ਕਿਵੇਂ ਮਨੁੱਖ, ਜੀਵ ਜੰਤੂ, ਬੂਟੇ ਅਤੇ ਧਰਤੀ ਦੀ ਹਰਿਆਵਲ ਖਤਰਨਾਕ ਅਤੇ ਨੁਕਸਾਨ ਪਹੁੰਚਾਉਣ ਵਾਲੀਆਂ ਕਿਰਨਾਂ ਕਰਕੇ ਪ੍ਰਭਾਵਿਤ ਹੋ ਰਹੀ ਹੈ। ਡਾਕਟਰ ਮੋਲੀਨਾ ਦਾ ਜਨਮ ਉੱਨੀ ਮਾਰਚ ਉੱਨੀ ਸੌ ਤਰਤਾਲੀ ਨੂੰ ਮੈਕਸੀਕੋ ਦੇਸ਼ ਦੀ ਮੈਕਸੀਕੋ ਸਿਟੀ ਵਿਖੇ ਹੋਇਆ। ਬਚਪਨ ਤੋਂ ਹੀ ਉਹਨਾਂ ਦਾ ਸਾਇੰਸ ਦੇ ਨਾਲ ਖਾਸ ਲਗਾਵ ਨਜ਼ਰ ਆਉਂਦਾ ਸੀ।
ਉਹਨਾਂ ਦੇ ਜੀਵਨ ਬਾਰੇ ਇਹ ਵੀ ਪਤਾ ਲੱਗਦਾ ਕਿ ਛੋਟੀ ਉਮਰੇ ਹੀ ਉਹਨਾਂ ਨੇ ਆਪਣੇ ਘਰ ਦੇ ਇੱਕ ਕੋਨੇ ਨੂੰ ਖੁਦ ਹੀ ਇੱਕ ਤੁਰਦੀ ਫਿਰਦੀ ਲੈਬੋਰਟਰੀ ਵਿੱਚ ਤਬਦੀਲ ਕਰ ਦਿੱਤਾ ਸੀ ਅਤੇ ਇਸੇ ਬਾਲ ਅਵਸਥਾ ਤੋਂ ਹੀ ਉਹ ਸਾਇੰਸ ਦੇ ਖੇਤਰ ਵਿੱਚ ਘਰੇ ਹੀ ਖੋਜ ਅਤੇ ਤਜਰਬੇ ਕਰਨੇ ਸ਼ੁਰੂ ਕਰ ਚੁੱਕੇ ਸੀ। ਸਾਇੰਸ ਦੇ ਖੇਤਰ ਵਿੱਚ ਉਹਨਾਂ ਨੇ ਪਹਿਲੀ ਡਿਗਰੀ ਆਪਣੇ ਦੇਸ਼ ਮੈਕਸੀਕੋ ਦੀ ਇੱਕ ਵੱਡੀ ਯੂਨੀਵਰਸਿਟੀ ਤੋਂ ਹਾਸਲ ਕੀਤੀ ਅਤੇ ਇਸ ਉਪਰੰਤ ਹੋਰ ਵੀ ਵੱਡੀ ਡਿਗਰੀ ਉਹਨਾਂ ਜਰਮਨੀ ਦੀ ਫਰਾਈਬਰਗ ਯੂਨੀਵਰਸਿਟੀ ਤੋਂ ਹਾਸਲ ਕੀਤੀ। ਉਚੇਰੀ ਵਿੱਦਿਆ ਹਾਸਲ ਕਰਨ ਉਪਰੰਤ ਵੀ ਉਹ ਰੁਕੇ ਨਹੀਂ ਅਤੇ ਇਸ ਤੋਂ ਬਾਅਦ ਉਹਨਾਂ ਨੇ ਅਮਰੀਕਾ ਜਾ ਕੇ ਖੋਜ ਦੇ ਖੇਤਰ ਵਿੱਚ ਹੋਰ ਕਾਰਜ ਕਰਨੇ ਸ਼ੁਰੂ ਕੀਤੇ। ਯੂਨੀਵਰਸਿਟੀ ਆਫ ਕੈਲੀਫੋਰਨੀਆ ਅਤੇ ਮੈਸਾਕਿਊਸਿਟਸ ਇੰਸਟੀਚਿਊਟ ਆਫ ਟੈਕਨੋਲੋਜੀ ਵਿਖੇ ਵੀ ਉਹਨਾਂ ਅਹਿਮ ਖੋਜ ਕਾਰਜ ਕੀਤੇ ਅਤੇ ਡਾਕਟਰੇਟ ਦੀ ਡਿਗਰੀ ਮੁਕੰਮਲ ਕਰਨ ਤੋਂ ਬਾਅਦ ਵੀ ਉਹ ਲਗਾਤਾਰ ਖੋਜ ਕਰਦੇ ਗਏ। ਉਹਨਾਂ ਦੀ ਅਹਿਮ ਖੋਜ ਸਦਕਾ ਹੀ ਦੁਨੀਆ ਨੂੰ ਪਤਾ ਲੱਗਾ ਕਿ ਕਿਵੇਂ ਆਉਂਦੇ ਵਰ੍ਹਿਆਂ ਦੌਰਾਨ ਮਨੁੱਖਤਾ ਨੂੰ ਖਤਰਨਾਕ ਕਿਰਨਾਂ ਤੋਂ ਇੱਕ ਬਹੁਤ ਵੱਡੇ ਸੰਕਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਹਨਾਂ ਦੀ ਇਸ ਖੋਜ ਸਦਕਾ ਹੀ ਦੁਨੀਆ ਪੱਧਰ ਉੱਤੇ ਧਰਤੀ ਨੂੰ ਬਚਾਉਣ ਲਈ ਅਤੇ ਓਜ਼ੋਨ ਲੇਅਰ ਸੰਬੰਧੀ ਸੁਰੱਖਿਆ ਪਰਤ ਦੀ ਗੱਲ ਵੀ ਹੋਣ ਲੱਗੀ। ਉਹਨਾਂ ਦੀ ਇਸੇ ਖੋਜ ਸਦਕਾ ਹੀ ਦੁਨੀਆ ਦੇ ਕਈ ਦੇਸ਼ ਸਿਰ ਜੋੜ ਕੇ ਬੈਠਣ ਲਈ ਮਜਬੂਰ ਹੋਏ ਅਤੇ ਲਗਾਤਾਰ ਵੱਧ ਰਹੀ ਗਰਮੀ ਅਤੇ ਧਰਤੀ ਨੂੰ ਪੈਦਾ ਹੋ ਰਹੇ ਸੰਕਟ ਨੂੰ ਰੋਕਣ ਲਈ ਵਿਚਾਰ ਵਟਾਂਦਰੇ ਚੱਲਣ ਲੱਗੇ। ਇਸ ਤੋਂ ਸਮਝਿਆ ਜਾ ਸਕਦਾ ਕਿ ਡਾਕਟਰ ਮੋਲੀਨਾ ਦੀ ਦੁਨੀਆ ਨੂੰ ਅਤੇ ਆਉਣ ਵਾਲੀਆਂ ਪੀੜ੍ਹੀਆਂ ਲਈ ਕਿੱਡੀ ਵੱਡੀ ਦੇਣ ਹੈ। ਅੱਜ ਉਹ ਭਾਵੇਂ ਇਸ ਦੁਨੀਆ ਉੱਤੇ ਮੌਜੂਦ ਨਹੀਂ, ਪਰ ਉਹਨਾਂ ਵੱਲੋਂ ਕੀਤੀ ਖੋਜ ਆਉਣ ਵਾਲੇ ਸਮੇਂ ਲਈ, ਆਉਣ ਵਾਲੀਆਂ ਪੀੜ੍ਹੀਆਂ ਲਈ ਅਤੇ ਭਵਿੱਖ ਨੂੰ ਬਚਾਉਣ ਲਈ ਇੱਕ ਅਹਿਮ ਭੂਮਿਕਾ ਨਿਭਾ ਸਕਦੀ ਹੈ, ਕਿਉਂਕਿ ਉਹਨਾਂ ਨੇ ਜੋ ਖਤਰਾ ਦੁਨੀਆ ਨੂੰ ਦੱਸ ਦਿੱਤਾ, ਉਸ ਨੂੰ ਟਾਲਣ ਲਈ ਹੁਣ ਉਪਰਾਲੇ ਹੋ ਰਹੇ ਨੇ। ਇਹੀ ਹੈ ਡਾਕਟਰ ਮਾਰੀਓ ਮੋਲੀਨਾ ਦੀ ਚਾਰ ਸਾਲਾਂ ਦੀ ਖੋਜ ਦਾ ਨਤੀਜਾ, ਜਿਸ ਲਈ ਉਹਨਾਂ ਨੂੰ ਸ਼ਾਇਦ ਹਮੇਸ਼ਾ ਲਈ ਚੇਤੇ ਕੀਤਾ ਜਾਵੇਗਾ।